ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮਿਹਰਬਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਜੰਡਿਆਲਾ ਗੁਰੂ। ਅੱਜ ਤੁਹਾਨੂੰ ਪੂਰੇ ਚੰਗੇ ਰਿਕਾਰਡ ਵਾਲੀਆਂ, ਪੂਰੇ ਫੁੱਲ ਰਿਕਾਰਡ ਵਾਲੀਆਂ ਤੁਹਾਨੂੰ ਦੋ ਵੈੜਾਂ ਹੀ ਤੁਹਾਨੂੰ ਦਿਖਾਉਣੀਆਂ ਵਾ। ਇੱਕ ਅੱਜ ਹੀ ਸੂਈ ਆ ਤੇ ਉਹਦੇ ਮਗਰ ਵੀ ਵੱਛੀ ਆ ਤੇ ਇੱਕ ਗੱਭਣ ਆ। ਆਹ ਦੇਖ ਸਕਦੇ ਮਗਰ ਵੱਛੀ ਵੀ ਪੂਰੇ ਚੰਗੇ ਰਿਕਾਰਡ ਵਾਲੀ ਆ ਜਿਹੜੀ। ਇਹ ਵੀ ਆਪਣੀ ਪਾਸ ਕਰਕੇ ਖੜੋ ਤੇ ਇਹ ਵੀ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਅਰਸ਼ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਬਾਈ, ਜੈ ਜੈਕਾਰ ਜੀ।
ਅੱਜ ਤੇ ਤਿੰਨਾਂ ਤਿੰਨਾਂ ਗਾਵਾਂ ਵਰਗੀਆਂ ਇੱਕ ਇੱਕ ਹੀ ਲੱਭ ਲਿਆਂਦੀ ਜੀ।
ਮੈਂ ਨਾ ਹਾਂਜੀ ਹਾਂਜੀ, ਆਪਣਾ ਗਾਈਆਂ ਚਲੋ ਜ਼ਿਆਦੀਆਂ ਸੀ ਤੇ ਹੁਣ ਚਲੋ ਦੋਵਾਂ ਦੀ ਪਾਵਾਂਗੇ ਆਪਾਂ ਵੀਡੀਓ, ਪਰ ਜ਼ਿਆਦੇ ਨਗੀਨੇ ਆ ਤੇ A ਤੋਂ Z ਤੱਕ ਰਿਕਾਰਡ ਮਿਲੂ ਇਹਨਾਂ ਦਾ।
ਪਾਉਣੀਆਂ ਦੋ ਹੀ ਅੱਜ ਹਨਾ। ਅੱਛਾ।
ਹਾਂ, ਆਪਣੇ ਟੈਸਟ ਟੂਸਟ ਜੋ ਮਰਜ਼ੀ ਕਰਾ ਕੇ ਬੰਦਾ ਲੈ ਜੇ, A ਤੋਂ Z ਤੱਕ ਹੀ ਰਿਕਾਰਡ ਮਿਲੂਗਾ।
ਅੱਛਾ, ਠੀਕ ਆ,
ਨਾਨੀਆਂ ਪੜਨਾਨੀਆਂ ਤੱਕ ਵੀ ਰਿਕਾਰਡ ਇਹ ਵੱਛੀਆਂ ਨਾਲ ਮਿਲੂਗਾ ਜੀ।
ਠੀਕ ਹੈ, ਮਤਲਬ ਪੂਰਾ ਜਨਰੇਸ਼ਨ ਹੁੰਦਾ ਵੇ।
ਕਿਹੜੇ ਸੀਮਨ ਦੀਆਂ ਆ, ਕਿਹੜੇ ਸਾਰਾ ਕੋਈ, ਮਤਲਬ A ਤੋਂ Z ਤੱਕ ਜੋ ਰਿਕਾਰਡ ਮਿਲੂਗਾ ਜੀ। ਚੰਗੇ ਫਾਰਮ ਤੋਂ ਵਹਿੜਾਂ ਆਈਆਂ ਦੋਵੇਂ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਆਪਣਾ ਸਰਬਜੀਤ ਸਿੰਘ ਜੀ, ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਟੂਲ ਪਲਾਜ਼ਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆ ਵੱਛੀ ਸੂਈ ਆ ਜੀ ਰਾਤ।
ਅੱਛਾ, ਆਹ ਰਾਤ ਹੀ ਸੂਈ ਆ ਤੇ ਪੂਰੀ ਇਹ ਤੇ ਮੈਨੂੰ ਲੱਗਦਾ ਬਲੈਰੋ 'ਚ ਵੀ ਨਹੀਂ ਪੂਰੀ ਆਉਣੀ।
ਹਾਂਜੀ, ਰਾਤ ਸੂਈ ਆ। ਸ਼ੰਭੂ ਆ ਜਾ, ਆ ਜਾ। ਆ ਆ ਆ ਕੱਦ ਮਾੜਾ ਕਰ ਨਾਲ ਖਲੋ ਕੇ
ਲਾਗੇ ਖਲੋ ਕੇ ਦਿਖਾਇਆ, ਦੇਖ ਸਕਦੇ ਜੀ ਵੀਰ ਤਾਂ।
ਜਜਮੈਂਟ ਆਪੇ ਕਰ ਲੈ ਕੋਈ ਮੇਰਾ ਵੀਰ।
ਜੇ ਇੱਧਰੋਂ ਆਪਾਂ ਦਿਖਾਵਾਂਗੇ ਤੇ ਉਧਰੋਂ ਆਪਾਂ ਨੂੰ ਵੀਰ ਵਿਖਣਾ ਨਹੀਂ ਆ।
ਬੰਦਾ ਨਹੀਂ ਦਿਖਦਾ ਭਾਜੀ, ਨਹੀਂ ਦਿਖਦਾ ਬੰਦਾ।
ਆਹ ਦੇਖ ਸਕਦੇ ਜੀ, ਜਿੱਧਰੋਂ ਵਿਖਾਈਏ ਤੇ ਉਧਰ ਖਲੋਤਾ ਬੰਦਾ ਨਹੀਂ ਵਿਖਦਾ ਆਪੇ ਤੁਸੀਂ।
ਬੜੀ ਆਪਾਂ ਗਾਂ ਵੇਚਦੀ ਭਾ, ਮਤਲਬ ਇਹ ਤੋਂ ਪੁਰਾਣੀ ਆਪਾਂ ਅਜੇ ਤੱਕ ਵੇਚੀ ਹੋਈ, ਐਵੇਂ ਤੁਹਾਨੂੰ ਕਹੀ ਜਾਈਏ।
ਹਾਂਜੀ, ਬੜੀ ਬੜੀ ਕਿਤੇ ਵਿਰਲੀ ਇਹੋ ਜਿਹੀ ਗਾਂ ਲੱਭਦੀ ਆ ਤੇ ਮਗਰ ਵੱਛੀ ਵੀ ਆ।
ਵਿਰਲੀ ਵਿਰਲੀ ਅਰਮਾਡਾ ਦੀ ਵੱਛੀ ਆ ਜੀ,
ਜੇ ਤਰ੍ਹਾਂ ਆਮ ਨੋਰਮਲ 4-5 ਮਹੀਨਿਆਂ ਦੀ ਵੱਛੀ ਹੁੰਦੀ, ਓਡੀ ਕਿਤੇ ਆਉਂਦਿਆਂ ਹੀ ਆ।
ਅਰਮਾਡਾ ਦੀ ਹੈ ਜੀ ਭਾਜੀ। ਇਹਦਾ weight ਵੀ 50 ਕਿਲੋ ਹੋਣੀ ਹੋਊਗਾ, 50-55 ਕਿਲੋ।
ਹਾਂਜੀ ਹਾਂਜੀ, ਪੂਰੇ ਚੰਗੇ ਰਿਕਾਰਡ ਵਾਲੀ ਆ।
ਤੋਰੋ ਕੱਢ ਕੇ ਸਾਰਾ A ਤੋਂ Z ਤੱਕ ਭਾਜੀ ਰਿਕਾਰਡ ਮਿਲ ਜੂ ਬੰਦੇ ਦੇ, ਬਕਾਇਦਾ ਆਪਾਂ ਘਰ ਭੇਜ ਦਾਂਗੇ ਜਿੱਥੋਂ ਆਈਆਂ ਆ।
ਆ ਜਾ ਲੈ ਆਓ।
ਹਾਂਜੀ,
ਬਾਕੀ ਇਹੋ ਜਿਹੀਆਂ ਗਾਵਾਂ ਦੀ ਬਹੁਤਾ ਸਾਨੂੰ ਦੱਸਣ ਦੀ ਲੋੜ ਨਹੀਂ ਹੁੰਦੀ।
ਜ਼ਿਆਦੀਆਂ ਜਿਹਨੂੰ ਭਾਜੀ ਕਹਿੰਦੇ ਆ ਕਿ
ਜਿਹੜੇ ਵੀਰ ਪਰਖ ਵਾਲੇ ਆ ਉਹਨਾਂ ਨੂੰ
ਹੈਪੀ ਭਾਜੀ ਖੁੰਝੀ ਨਹੀਂ ਕਿਸੇ ਗੱਲੋਂ। ਬਾਹਰ ਕੱਢ ਪਾ।
ਲੈ ਜਾਓ, ਬਾਹਰ ਲੈ ਜਾਓ।
ਤੁਹਾਡੀਆਂ ਵੀ ਦਿਨ ਦੀਆਂ 8 ਤੋਂ 10 ਵੀਡੀਓ ਵੇਖੀ ਜੀ ਆਪਾਂ।
ਹਾਂਜੀ, ਨਹੀਂ ਨੋਰਮਲ ਨਹੀਂ ਲੱਭਦੀ ਇਹੋ ਜਿਹੀ ਗਾਂ, ਲੱਭਣ ਜਾਈਏ ਤਾਂ ਤਾਂ ਵੀ ਨਹੀਂ ਲੱਭਦੀ।
ਆਮ ਨਹੀਂ ਭਾਜੀ ਗਾਈਆਂ ਇਹੋ ਜਿਹੀਆਂ ਤੇ। ਹਾਂਜੀ, ਨਹੀਂ ਲੱਭਦੀ ਭਾਜੀ।
ਫੋਨ ਕਰਦੇ, ਮੈਂ ਕਰਦਾ ਪੋਲੀ ਹੋ।
ਜੋੜ ਤੋਂ ਬਾਹਰ ਮਾੜਾ ਜਿਹਾ।
ਆਹ ਦੇਖ ਸਕਦੇ ਜੀ,
ਹੈਪੀ ਭਾਜੀ, ਕਿਸੇ ਬੰਨਿਓ ਜੇ ਕੋਈ ਬੰਦਾ ਕਹੇ ਜੇ ਖੁੰਝੀ ਆ ਜੀ, ਫੇਰ
ਆਹ ਦੇਖ ਸਕਦੇ ਜੀ। ਬਾਕੀ ਸਾਨੂੰ ਦੱਸਣ ਦੀ ਲੋੜ ਨਹੀਂ ਆ, ਆਜੋ ਲੈ ਆਓ।
ਜਿਆਦੀ ਟੋਪਰ ਇੱਕ ਮੰਜਾ ਡੜਦਾ ਭਾਜੀ।
ਹਾਂਜੀ, ਇਹ ਤੇ ਹੈਗੀ ਵੀ ਕੋਈ ਜਿਹੜਾ ਪੂਰਾ ਸ਼ੌਕੀਨ ਵੀਰ ਆ ਨਾ, ਉਹੀ ਕੋਈ ਵੀਰ ਖੜੇ, ਚੰਗਾ ਕੋਈ ਫਾਰਮ ਵਾਲਾ ਖੜੇ, ਨੋਰਮਲ ਸਾਂਭ ਵਾਲਾ ਕੋਈ ਵੀਰ ਨਾ ਖੜੇ ਜਿਹੜਾ ਵਾ, ਕਿਉਂਕਿ ਇਹੋ ਜਿਹੀ ਚੀਜ਼ ਪਿੱਛੋਂ ਵੀ ਰਕਮ ਲੱਗ ਕੇ ਹੀ ਆਉਂਦੀ ਆ ਤੇ ਅਗਾੜੀ ਵੀ ਰਕਮ ਲੱਗ ਕੇ ਜਾਣੀ ਆ।
ਚੰਗੇ ਫਾਰਮਰ ਭਾਜੀ ਲਊਗਾ ਕੋਈ ਨਾ, ਮਾੜੇ
ਇੱਕ ਹਿਸਾਬ ਦਾ ਨੇ ਸ਼ੋਅ ਪੀਸ ਹੁੰਦਾ ਵਾ, ਸ਼ੋਅ ਪੀਸ ਆ ਜਿਹੜੀ ਇਹ।
ਸ਼ੋਅ ਪੀਸ ਅਸਲ ਭਾਈ ਮੇਲਿਆਂ 'ਚ ਗਾਂ ਪਾਉਣ ਵਾਲੀ ਆ, ਮੇਲਿਆਂ 'ਚ ਪਾਉਣ ਵਾਲੀ ਵੱਛੀ ਹੈ ਜੀ। ਇਹਦੀ ਫਿਰ ਪਿੱਛੋਂ ਚੁਆਈ ਹੋ ਗਈ ਆ।
ਅੱਛਾ, ਤੇ
ਹਾਂਜੀ, ਇਹਦੀ ਮਤਲਬ 13-14 ਕਿਲੋ ਆਪਾਂ ਉੱਥੇ ਚੋਈ ਆ, ਫਿਰ ਘਰ ਲੈ ਕੇ 9-10 ਕਿਲੋ ਚੋਈ ਹੋ ਗਈ।
ਅੱਛਾ ਅੱਛਾ, ਤੇ ਇਹਦਾ ਰਿਕਾਰਡ ਕੀ, ਮਿਲਕ ਰਿਕਾਰਡ ਉਤਰਾ?
ਹਾਂ, ਰਿਕਾਰਡ ਭਾਈ 44 45 44 45 ਕਿਲੋ ਕੇ ਨਹੀਂ, ਮਤਲਬ ਪੀਕ ਲੈਵਲ ਦੇ ਵਿੱਚ ਚੱਲਦੀ ਰਹੀ ਆ। ਬਾਕੀ ਅਸੀਂ ਥੋੜਾ ਕਹਿਣਾ ਆ, ਗਾਂ ਨੇ ਕਹਿਣਾ ਜੀ।
ਅੱਛਾ, ਤੇ ਹੁਣ ਸੂਆ ਦੂਸਰਾ, ਐਰ ਕੀ ਕਿੰਨਾ ਸੂਆ ਕੱਢੂਗੀ?
ਦੂਜਾ ਸੂਆ ਭਾਈ ਦੀ ਨਾਲ ਦੂਜਾ ਐ ਕਿ ਦੁੱਧ ਜ਼ਿਆਦਾ ਤੇ ਕਹਿੰਦੇ 50 ਤੋਂ ਭਾਈ ਪਲੱਸ ਹੀ ਕੱਢਣਾ ਨੇ, ਬਾਕੀ ਭਾਈ ਗਾਂ ਨੇ ਕੱਢਣਾ।
ਐਰ ਕੀ ਦੁੱਧ 50 ਤੋਂ ਪਲੱਸ।
ਵੇਖੋ ਸਹੀ ਕੋਈ ਚੀਜ਼ ਆ ਕੋਈ, ਮਗਰ ਵੀ ਬਹੁਤ ਯਾਰੀ ਕੋਈ ਚੀਜ਼ ਹੈ।
ਹਾਂਜੀ, ਆਹ ਦੇਖ ਸਕਦੇ ਜੀ। ਬਾਕੀ ਮਿਲਕ ਨੇ ਵੀ ਪੈਪਾਂ ਹੀ ਲੱਗੀਆਂ। ਬਾਕੀ ਕਮਾਲ ਦੀ ਗੱਲ ਇਹ ਮਗਰ ਵੱਛੀ ਬੜੇ ਕਮਾਲ ਦੀ।
ਮਗਰ ਵਛੀ ਰਮਾਡਾ ਦੀ
ਬਾਕੀ ਕੋਈ ਆਣ ਕੇ ਵੇਖੇ, ਸਾਨੂੰ ਬਹੁਤਾ ਦੱਸਣ ਦੀ ਲੋੜ ਨਹੀਂ ਆ।
ਬਸ। ਹਾਂਜੀ ਹਾਂਜੀ, ਬਹੁਤ ਹੀ ਜ਼ਿਆਦਾ ਚੰਗੀ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਭਾਜੀ ਭਾਈ ਇਹਦਾ ਕਰ ਲਈਏ 3 ਲੱਖ ਕਰ ਲਈਏ, ਭਾਵੇਂ 2.5,
ਹਾਂਜੀ ਹਾਂਜੀ,
ਪੂਰੇ ਪੂਰੇ 2 ਹੀ ਦੇ ਦਈਏ ਫਿਰ।
ਪੂਰੇ 2 ਲੱਖ ਦੀ। ਬਾਕੀ ਵੈਸੇ ਜੇ ਹਿਸਾਬ ਲਈਏ ਤਾਂ ਇਹੋ ਜਿਹੀਆਂ ਚੀਜ਼ਾਂ ਦੇ ਮੁੱਲ ਨਹੀਂ ਹੁੰਦੇ।
ਮਿਲਦੀ ਆ 2.5 ਦੀ ਵੀ ਨਹੀਂ ਮਿਲਦੀ ਭਾਜੀ, ਲੱਭਣ ਜਾਈਏ ਤੇ ਕਿਸੇ ਟਾਈਮ ਫੇਰ ਹੀ ਭਾਜੀ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ,
1.85 ਦੀ ਆਪਾਂ ਗਾਂ ਦਵਾਂਗੇ ਭਾਜੀ, 1.85 ਦੀ ਬਸ।
1,85,000 ਆ।
ਉਹ ਹੀ ਫੋਨ ਮੇਰਾ ਵੀ 1.85 80 ਵਾਲਾ ਨਾ ਮੇਰਾ ਵੀ ਫੋਨ ਲਾਵੇ, 1.85 ਦੀ ਵੈੜ ਹੋਣੀ ਆ ਬਸ।
ਠੀਕ ਆ,
ਉਹ ਵੀ ਬਿਲਕੁਲ ਲੈਣ ਦੇਣ ਮੁੱਲ ਆਪਾਂ ਪਾਇਆ ਜੇ।
ਠੀਕ ਹੈ ਜੀ,
ਬਾਕੀ ਜਿਹਦੇ ਕੋਲ ਲਈ ਉਹਨੇ ਵੀਡੀਓ ਵੇਖਣੀ ਆ ਕਿ ਕਿੰਨੇ ਦੀ ਤੁਰੀ ਜਾਂ ਕਿੰਨੇ ਨਹੀਂ ਤੁਰੀ।
ਠੀਕ ਹੈ। ਹਾਂਜੀ, ਤੇ ਇੱਕ ਆਹ ਜਿਹੜੀ ਬੜੇ ਕਮਾਲ ਦੇ ਨਗੀਨਾ, ਇਹ ਵੀ ਜਿਹੜਾ ਇਹ ਵੀ ਇਹ ਦੋਵੇਂ ਗਾਵਾਂ ਇੱਕ ਦੂਜੇ ਨੂੰ ਕੱਟਦੀਆਂ ਵਾ।
ਇਹ ਤਾਂ ਮੈਂ ਕਹਿੰਦਾ ਜ਼ਿਆਦਾ ਸ਼ੋਰੂਮ ਪੀਸ ਹੀ ਹੈ ਵੀ ਭਾਜੀ। ਮੈਂ ਨਾ ਇਹਦਾ ਭਾਜੀ A ਤੋਂ Z ਤੱਕ ਆਪਾਂ ਨੂੰ ਡਾਟਾ ਮਿਲ ਜੂਗਾ ਜੀ ਇਹ ਮਸ਼ੀਨ ਦਾ।
ਅੱਛਾ, ਪੂਰੀ ਫੁੱਲ ਬਰੀਡ ਚ ਆ ਹਨਾ।
ਹਾਂਜੀ, ਇਹਦੇ ਹਾਂਜੀ ਫੁੱਲ ਤੋਰ ਦੇ। ਇਹਦੀ ਭਾਜੀ ਨਾੜਾਂ ਹੁਣ ਤਾਂ ਹਨੇਰਾ ਹੋ ਗਿਆ, ਇੱਧਰ ਆ ਕੇ ਵਿਖਾਓ, ਨਾੜਾਂ ਨਾਲ ਭਰੀ ਪਈ ਹੈ।
ਆਹ ਦੇਖ ਸਕਦੇ, ਟਾਈਮ ਸ਼ਾਮ ਦਾ ਹੋ ਗਿਆ ਵਾ। ਚਲੋ ਆਹ ਦੇਖ ਸਕਦੇ ਜੀ ਹਵਾਨੇ ਤੇ ਨਾੜਾ।
ਆਹ ਵੇਖੋ, ਆਹ ਵੇਖੋ ਨਾੜਾਂ। ਇਹਦੇ 18 ਤਰੀਕ ਨੂੰ ਭਾਈ ਦਿਨ ਪੂਰੇ ਵਛੀ ਦੇ 18
18 ਤਰੀਕ ਨੂੰ ਇਹ ਤੇ ਚੰਗੀ ਤਿਆਰ ਹੋਊਗੀ ਥੱਲੇ ਵੀ।
38 39 ਕਿਲੋ ਮਤਲਬ ਪਹਿਲੇ ਸੂਏ ਵਛੀ ਨੂੰ ਦੁੱਧ ਪਾਇਆ ਜੀ 38 39 ਸਾਰਾ ਇਹਦਾ A ਤੋਂ Z ਤੱਕ ਭਾਈ ਰਿਕਾਰਡ ਮਿਲ ਜੂ ਵੱਛੀ ਦਾ।
ਅੱਛਾ, ਇਹ ਦੋਵੇਂ ਕੋਈ ਵੀ ਗਾਂ ਜਿਹੜੀ ਆ ਬਲੈਰੋ 'ਚ ਭਾਵੇਂ ਮਸਾਂ ਹੀ ਫਸ ਫਸ ਕੇ ਜਾਣ, ਛੋਟਾ ਹਾਥੀ ਤੇ ਕੋਈ ਨਾ ਲੈ ਕੇ ਆਵਣਾ।
ਭਾਜੀ ਕਮੀ ਪੇਸ਼ੀ ਨਹੀਂ ਵੱਛੀ ਚ ਕੋਈ ਇਹਦੇ ਭਾਜੀ।
ਵੈਸੇ ਤੇ ਕੋਈ ਵੱਡੀ ਗੱਡੀ ਲੈ ਕੇ ਆਵੇ ਤੇ ਸੌਖੀਆਂ ਗਾਵਾਂ ਜਾਊਗੀਆਂ।
ਭਾਜੀ ਮਤਲਬ ਹੁਣ ਆਪਾਂ ਵੀ ਇਹੋ ਜਿਹਾ ਲੱਭਣ ਜਾਈਏ ਨਹੀਂ ਲੱਭਦੀਆਂ, ਕਮੀ ਪੇਸ਼ੀ ਨਹੀਂ ਵੈੜ ਚ ਕੋਈ ਵੀ ਹੈਗੀ।
ਹਾਂਜੀ, ਆਹ ਦੇਖ ਸਕਦੇ ਜੀ
ਬਹੁਤ ਚੰਗੇ ਬੰਦੇ ਕੋ ਵੱਛੀ ਆਈ ਆ, ਜਿਆਦੀਆਂ ਮਤਲਬ ਬਰੀਡ ਆਪਣੀ ਘਰ ਦੀ ਹੋਮ ਬਰੀਡ ਹੀ ਆ ਬੰਦੇ ਕੋ।
ਹਵਾਨੇ ਤੇ ਦੂਰੋਂ ਹੀ ਜਿਸ ਤਰ੍ਹਾਂ ਆਮ ਨੋਰਮਲ ਗਾਵਾਂ ਦੀਆਂ ਮਿਲਕ ਵੇਨ ਹੁੰਦੀਆਂ ਨਾ, ਇਹਦੀਆਂ ਹਵਾਨੇ ਤੇ ਨਾੜਾਂ ਹੀ ਆਉਂਦੀਆਂ ਆਉਂਦੀਆਂ।
ਜਿਹੜਾ ਭਾਜੀ ਮੌਸਮ ਹੈ ਨਾ, ਵੱਛੀ ਹੈ ਕਿ 47 46 47 ਕਿਲੋ ਨੂੰ ਟੱਚ ਕਰੂਗੀ। ਆ ਵੇਖੋ ਕਿਹੜੀਆਂ ਚੀਜ਼ਾਂ ਵੱਛੀ ਨੂੰ ਲੱਗੀਆਂ, ਸਾਰੀ ਪੋਲੀ ਪਈ ਹੈ ਜੀ।
ਠੀਕ ਆ।
ਆ ਵੇਖੋ ਸੀਮਨ, ਸਾਰੀ ਡਿਟੇਲ ਆਪਣੇ ਕੋਲ, ਜਿਹੜੀ ਇਹ ਖੁਦ ਵੀ ਸੀਮਨ ਦਾ ਪਤਾ ਆ, ਜਿਹੜੀ ਇਹਨੂੰ ਅੱਗੇ ਸੀਮਨ ਲੱਗਾ ਸਾਰਾ ਆਪਣੇ ਫੋਨ 'ਚ ਐਡ ਆ ਜੀ।
ਅੱਛਾ,
ਹਾਂ, ਸਾਰਾ ਕੋਈ ਆਪਾਂ ਡਾਟਾ ਦੱਸ ਕੇ ਦੇਵਾਂਗੇ ਸਾਰਾ ਸਾਰਾ।
ਉਹ ਸਾਰਾ ਡਿਟੇਲ ਇਹਦੀ ਸਾਰੀ ਕੁਛ ਸਾਰਾ ਕੁਛ ਹੈਗਾ ਵਾ।
ਮੈਂ ਨਾ ਸਾਰਾ ਕੋਈ ਭਾਜੀ ਇੰਨੇ ਰੁਪਈਏ ਲਾ ਕੇ ਸਾਰਾ ਕੁਝ ਦੇਵਾਂਗੇ ਜੀ ਡਾਟਾ।
ਬਾਕੀ ਚਿਹਰਾ ਇਹਦਾ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਬੜਾ ਪਿਆਰਾ ਜਿਹਾ ਫੇਸ ਆ।
ਮੂੰਹ ਮਾਂ ਬਾਕੀ ਭਾਜੀ ਉਹਦੇ ਲੈ ਬਾਕੀ ਮੂੰਹ ਮਾਂ ਭਾਜੀ ਮਤਲਬ ਕੋਈ ਚੀਜ਼ ਖੁੰਝੀ ਨਹੀਂ ਹੈ ਵੈੜੇ।
ਆਹ ਦੇਖ ਸਕਦੇ, ਕੋਈ ਆਪਾਂ ਕਮੀ ਨਹੀਂ ਕੱਢ ਸਕਦੇ ਜਿਹੜੀ ਵਾ, ਇਹ ਇਹੋ ਜਿਹੀਆਂ ਚੀਜ਼ਾਂ ਵਾ।
ਆਹ ਦੇਖ ਸਕਦੇ ਜੀ।
ਏ ਤੋਂ ਜ਼ੈਡ ਤੱਕ ਭਾਜੀ ਇਹਦਾ ਮਿਲੂ ਡਾਟਾ।
ਬਾਕੀ ਦਿਲ ਕਰਦਾ ਵਾ ਕਿ ਇਹਨਾਂ ਗਾਵਾਂ ਬਾਰੇ ਦੱਸੀ ਜਾਈਏ, ਤੁਹਾਨੂੰ ਡਿਟੇਲ ਦੱਸੀ ਜਾਈਏ।
ਬਸ ਹੁਣ ਹਨੇਰਾ ਹੋ ਗਿਆ, ਨਹੀਂ ਤਾਂ ਆਪਾਂ ਗੱਲਾਂ ਤੁਹਾਨੂੰ ਹੋਰ ਸੁਣਾਉਂਦੇ, ਥੋੜਾ ਹਨੇਰਾ ਹੋ ਗਿਆ ਟਾਈਮ ਨੂੰ ਨਾ।
ਆ ਲੈ, ਟਾਈਮ ਜ਼ਿਆਦਾ ਚ ਨਹੀਂ ਦੇਣ ਦਿਆ ਟਾਈਮ, ਚਲੋ ਸ਼ਾਮ ਦਾ ਹੋ ਗਿਆ।
ਹਾਂਜੀ, ਬਾਕੀ ਜੋੜੇ ਦੀ ਵੀਡੀਓ ਪਈ ਆ, ਜੋੜਾ ਹੀ ਟੌਪਰ ਵੱਛੀਆਂ ਦਾ ਆ।
ਹਾਂਜੀ, ਗਾਵਾਂ ਦੇ ਉਤਰ ਅੱਜ ਮੈਨੂੰ ਲੱਗਦਾ ਆਪਣੇ 8-10 ਗਾਵਾਂ ਖੜੀਆਂ ਵਾ ਉਤਰ ਅੱਜ।
ਵੱਛੀਆਂ ਆਪਣੇ ਕੋਲ ਹੋਰ ਵੀ 8 ਤੋਂ 10 ਐਨੀਮਲ ਖੜੇ ਆ। ਹਾਂ, ਪਰ ਇਹ ਭਾਜੀ ਜਿੱਦਾਂ ਇਹ ਨਵਾਈ ਨਵੂਈ ਨਹੀਂ ਆ, ਤੁਹਾਡਾ ਆਪਣਾ 3 ਵਜੇ ਸੰਪਰਕ ਬਣਿਆ ਸਿਰਫ, ਤੇ 3 ਵਜੇ ਤੁਸੀਂ ਉਹਦੇ ਪਾ ਦਾਂਗੇ ਵੀਡੀਓ।
ਹਾਂਜੀ, ਲੈ ਜਾਓ ਲੈ ਜਾਓ। ਹਾਂਜੀ, ਅੱਜ ਤੇ ਅਚਾਨਕ ਆਪਣੀ ਗੱਲ ਹੋਈ ਆ ਤੇ।
ਬਾਕੀ ਹਾਂ, ਅੱਜ ਹੀ ਆਪਣੇ ਕੋਲ ਆਈਆਂ ਆ।
ਹਾਂਜੀ,
ਬਾਕੀ ਹਲਦੇ ਵੱਛੀਆਂ ਨਾ ਜਦੋਂ ਬਣੀ ਭਾਜੀ ਨਾ, ਐ ਮੈਂ ਕਹਿੰਦਾ ਸ਼ੋਰੂਮ ਕੰਡੀਸ਼ਨ ਹੀ ਆ।
ਸ਼ੋਰੂਮ ਕੰਡੀਸ਼ਨ ਆ ਗੱਡੀ, ਜਿਸ ਤਰ੍ਹਾਂ ਰੇਂਜ ਰੋਵਰ ਗੱਡੀਆਂ ਹੁੰਦੀਆਂ ਨਾ, ਉਹ ਚੀਜ਼ ਆ ਬਸ।
ਬਸ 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 ਬਸ, ਜਿਆਦੀਆਂ ਮਤਲਬ ਜਿਹਨੂੰ ਇੰਪੋਰਟੈਂਟ ਕਹਿੰਦੇ ਚੀਜ਼ਾਂ ਦਾ। ਵੇਖੋ ਭਾਜੀ, ਲੇਵਾ ਤੁਹਾਡੇ ਨਾ ਵੱਛੀ ਦਾ ਆਹ ਲਓ, ਸਾਰੀ ਹਲੇ ਪੋਲੀ ਖਾਲੀ ਪਿਆ ਲੇਵਾ।
ਹਾਂਜੀ, ਠੀਕ ਆ।
ਇਹ ਭਾਜੀ 27 28 ਕਿਲੋ ਤੋਂ ਮਤਲਬ ਡਰਾਈ ਹੋਈ ਆ।
ਅੱਛਾ, ਠੀਕ ਹੈ।
ਹਾਂਜੀ, ਕਹਿਣ ਦੀ ਗੱਲ ਨਹੀਂ ਆ, ਪਰ ਵੇਖੋ ਜਿਹਦਾ ਸ਼ੀਸ਼ਾ ਹੁੰਦਾ ਭਾਜੀ,
ਹਾਂਜੀ, ਆਹ ਦੇਖ ਸਕਦੇ, ਬੜੇ ਕਮਾਲ ਦੀ ਹੈ ਜੀ।
ਬਹੁਤ ਹੀ ਜ਼ਿਆਦਾ ਜੋੜਾ ਹੀ ਭਾਜੀ ਕਮਾਲ ਦਾ।
ਹਾਂਜੀ
ਹਾਂਜੀ, ਜਾਣਾ ਤਾਂ ਜੋੜਾ ਹੀ ਆ ਘਰੇ ਮੈਂ ਸਾਡਾ ਕਿਸੇ ਦੇ।
ਹਾਂਜੀ,
ਉਦੋਂ ਹੀ ਆਪਾਂ ਵੀਡੀਓ ਪਾਈ ਸੀ ਵੱਡੀਆਂ, ਜੋੜਾ ਹੀ ਗਿਆ ਇੱਕੋ ਘਰ ਹੀ ਫਾਰਮ 'ਚ।
ਇਹਦਾ ਮੁੱਲ ਇਹ ਉਤਰ ਕੀ ਦੁੱਧ ਕਿੰਨਾ?
ਇਹ ਭਾਜੀ 45 46 ਕਿਲੋ, ਆਪਾਂ ਸਾਰਾ ਰਿਕਾਰਡ ਇਹਦਾ ਵੀ ਕਿੰਨਾ ਦੁੱਧ ਕਰਦੀ ਰਹੀ ਆ ਜੀ, ਕਿਹੜਾ ਨੂੰ ਸੀਮਨ ਲੱਗਾ ਆ।
ਅੱਛਾ ਅੱਛਾ, ਹਾਂਜੀ, ਠੀਕ ਆ।
ਇੱਕ ਹੁੰਦਾ ਬੋਲਣ ਵਾਲਾ, ਇਹਦਾ ਆਪਾਂ ਸਾਰਾ ਫੋਨ ਆਪਣੇ ਐਡ ਆ, ਜਿਹੜੇ ਬੰਦੇ ਕੋਲ ਲਈ ਆ ਬਕਾਇਦਾ ਵੀਡੀਓ ਬਣੀ ਆਪਣੀ।
ਪੂਰਾ ਜਨਰੇਸ਼ਨਲ ਰਿਕਾਰਡ ਹੈਗਾ ਹੈਗਾ।
ਮੈਂ ਕਹਿੰਦਾ ਸਾਰਾ ਮਿਲ ਜੂ ਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਭਾਜੀ 2.35 ਕਰਦੇ ਆ, ਭਾਵੇਂ ਦੋ ਮੰਗ ਲਈਏ, ਇਹ ਇੱਕੋ ਹੀ ਭਾਅ ਜੋੜਾ ਦੇਣਾ ਜੀ 1.85 85 ਦੀਆਂ ਜੀ ਦੋਵੇਂ, ਭਾਵੇਂ ਆਹ ਲੈ ਜੇ, ਭਾਵੇਂ ਸੂਈ ਲੈ ਜੇ, ਭਾਵੇਂ ਗੱਭਣ ਲੈ ਜੇ।
ਅੱਛਾ, ਇੱਕੋ 185 ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਸੂਈ ਲੈ ਜੇ।
ਤੇ ਵੱਛੀ ਮਤਲਬ ਜਿਆਦੀਆਂ ਦੋਵੇਂ ਚੰਗੀਆਂ ਆ।
ਆਹ ਦੇਖ ਸਕਦੇ ਜੀ,
ਮੈਂ ਕਹਿੰਦਾ ਸੀਮਨ ਹੀ ਬਹੁਤ ਚੰਗਾ ਲੱਗਾ, ਆਪਾਂ ਨੂੰ ਸਾਰਾ ਦੱਸ ਦਾਂਗੇ ਜਿਹੜਾ ਵੀ ਆਪਣੇ ਕੋਲ ਭਾਈ ਬਰੀਡਰ ਨੇ ਲੈਣੀਆਂ।
ਇਹ ਖੜੇ ਕੋ ਪੂਰੇ ਫੁੱਲ ਚੰਗੇ ਰਿਕਾਰਡ ਵਾਲਾ, ਜਿਹੜਾ ਕੋਈ ਵੀਰ ਨੇ ਜਿਹਨੇ ਬਰੀਡ ਤੇ ਕੰਮ ਕਰਨਾ ਆ। ਆਹ ਦੇਖ ਸਕਦੇ ਜੀ,
ਬਾਕੀ ਇਹ ਵੀ ਭਾਈ ਮਨ ਖੁਸ਼ ਹੁੰਦਾ ਕਿ ਨਹੀਂ ਹੁੰਦਾ?
ਮਨ ਖੁਸ਼ ਹੁੰਦਾ ਇਹੋ ਜਿਹੇ ਜਾਨਵਰ ਦੇਖ ਕੇ।
ਵਾਹ ਫੇਰ ਠੀਕ ਹੈ। ਆ ਵੇਖੋ ਨਾੜੂ ਨੂੜ ਹਾਲ ਤਾਂ ਭਾਜੀ ਜਦੋਂ ਵੱਛੀ ਬਣੀ ਨਾ ਤੇ ਫੇਰ ਪਤਾ ਲੱਗਣਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਇੱਥੇ ਆ ਕੇ ਤੇ ਆਪਣੀਆਂ ਵੇਚ ਚਾਖ ਕੇ ਖੜੋ ਜੀ, ਤੇ ਆਪਣੀਆਂ ਪਸੰਦ ਕਰਕੇ ਤੇ ਆਪਣੀ ਤਸੱਲੀ ਕਰਕੇ।
ਹਾਂ।